ਡੇਰਾ ਬਾਬਾ ਨਾਨਕ ਦੇ ਕਸਬਾ ਕਲਾਨੌਰ ਦੇ ਰਹਿਣ ਵਾਲੇ 29 ਸਾਲ ਦੇ ਮਲਕੀਤ ਸਿੰਘ, ਜੋ ਕਿ ਜੰਮੂ ਕਸ਼ਮੀਰ ਦੇ ਊਧਮਪੁਰ ਦੇ ਵਿੱਚ ਫੌਜ ਦੀ ਨੌਕਰੀ ਕਰਦਾ ਸੀ, ਨੌਕਰੀ ਦੌਰਾਨ ਹੋਏ ਹਾਦਸੇ ਵਿੱਚ ਸ਼ਹੀਦ ਹੋ ਗਿਆ। ਇਤਿਹਾਸਿਕ ਕਸਬਾ ਕਲਾਨੌਰ ਦੇ ਰਹਿਣ ਵਾਲੇ ਮਲਕੀਤ ਸਿੰਘ ਦੇ ਪਰਿਵਾਰ ਵਿੱਚ ਉਹਨਾਂ ਦੀ ਮਾਤਾ, ਉਹਨਾਂ ਦੀ ਧਰਮ ਪਤਨੀ ਅਤੇ 5 ਸਾਲ ਦੀ ਛੋਟੀ ਬੱਚੀ ਅਤੇ ਇੱਕ
ਕੀ ਭਾਣਾ ਵਾਪਰਿਆ ਭਾਜੀ ਕੱਲ ਮਲਕੀਤ ਸਿੰਘ?
ਮੈਂ ਮਲਕੀਤ ਸਿੰਘ ਦੇ ਮਾਮਾ ਜੀ ਦਾ ਬੇਟਾ ਵਾਂ। ਮੈਂ ਵੀ ਫੌਜ 'ਚੋਂ ਰਿਟਾਇਰਡ ਹਾਂ ਤੇ ਕੱਲ੍ਹ ਸਾਨੂੰ 5:45 ਵਜੇ ਸ਼ਾਮ ਨੂੰ ਕਾਲ ਆਇਆ ਕਿ ਮਲਕੀਤ ਦਾ ਇੱਦਾਂ ਫੌਜ ਦੇ ਕੰਮ ਕਰਦੇ ਟਾਈਮ, ਗੇਮ ਟਾਈਮ ਜਿਹੜਾ ਹੁੰਦਾ, ਉਸ ਟਾਈਮ ਉਹ ਕੰਮ ਕਰ ਰਹੇ ਸੀ, ਕੋਈ ਵਰਕਿੰਗ ਕਰ ਰਹੇ ਸੀ ਤੇ ਉਸ ਟਾਈਮ ਉਹਨਾਂ ਦਾ ਕੋਈ ਚੀਜ਼ ਲੱਗੀ ਆ, ਲੋਡਿੰਗ ਅਨਲੋਡਿੰਗ 'ਚ ਕਰਦੇ ਹੋਏ ਉਹਨਾਂ ਦੀ ਚੈਸਟ 'ਚ ਕੋਈ ਚੀਜ਼ ਵੱਜੀ ਆ ਤੇ ਫਿਰ ਉਹਨਾਂ ਨੂੰ ਕਮਾਂਡ ਹਸਪੀਟਲ ਊਧਮਪੁਰ ਲੈ ਗਏ ਤੇ ਬਾਅਦ 'ਚ ਫਿਰ ਉਹਨਾਂ ਦੀ ਉੱਥੇ ਡਾਕਟਰਾਂ ਨੇ ਕਿਹਾ ਕਿ ਉਹਨਾਂ ਦੀ ਡੈਥ ਹੋ ਚੁੱਕੀ ਆ।
ਤੇ ਡੈਡ ਬੋਡੀ?
ਹਾਂਜੀ, ਜਿਹੜੀ ਅੱਜ ਫੇਰ ਸਾਡੀ ਗੱਲ ਹੋਈ ਆ ਮਾਰਨਿੰਗ ਟਾਈਮ, ਉਹਨਾਂ ਦੇ ਜਿਹੜੇ ਬ੍ਰਦਰ ਆ ਉਹ ਸਿੱਖ ਰੈਜੀਮੈਂਟ 'ਚ ਜੋਬ ਕਰਦੇ ਆ। ਉਹ ਕੱਲ੍ਹ ਜਦੋਂ 5:45 ਵਜੇ ਸਾਨੂੰ ਕਾਲ ਆਇਆ ਤੇ ਉਹ ਉਹਨਾਂ ਦੇ ਬ੍ਰਦਰ ਦੇ ਨਾਲ ਚਾਚਾ ਜੀ ਉਸੇ ਟਾਈਮ ਅਸੀਂ ਊਧਮਪੁਰ ਨੂੰ ਰਵਾਨਗੀ ਕੀਤੀ ਤੇ ਉੱਥੇ ਜਾ ਕੇ ਫਿਰ ਉਹਨਾਂ ਨਾਲ ਸਾਰੀ ਗੱਲਬਾਤ ਕੀਤੀ ਸੀ। ਉਹ ਸਾਹਿਬ ਨੂੰ ਮਿਲੇ, ਅਰਜਨ ਸਾਹਿਬ ਨੂੰ ਮਿਲੇ ਤੇ ਅੱਜ ਉਹਨਾਂ ਦਾ ਪੋਸਟਮਾਰਟਮ ਹੋ ਕੇ ਤੇ ਅੱਜ ਉਹਨਾਂ ਨੂੰ ਤਿਬੜੀ ਕੈਂਟ, ਲੇਟ ਹੋ ਜਾਣਾ, ਲੌਂਗ ਰੂਟ ਆ, 6-7 ਘੰਟੇ ਲੱਗ ਜਾਂਦੇ ਆ ਤੇ ਇਸ ਕਰਕੇ ਫਿਰ ਉਹਨਾਂ ਨੇ ਹੁਣ ਤਿਬੜੀ ਕੈਂਟ ਜਿਹੜਾ ਉਹਨਾਂ ਨੇ ਉੱਥੇ ਉਹਨਾਂ ਦੀ ਜਿਹੜੀ ਮ੍ਰਿਤਕ ਦੇਹ ਆ ਉੱਥੇ ਰੱਖਣਗੇ ਤੇ
ਤੇ ਸੰਸਕਾਰ ਦੀ ਸੰਭਾਵਨਾ ਤੁਹਾਨੂੰ ਲੱਗਦਾ ਕੱਲ?
ਸੰਸਕਾਰ ਦੀ ਸੰਭਾਵਨਾ ਤੇ ਮੈਂ ਦੋ ਵਾਰ ਕਾਲ ਕਰ ਲਿਆ ਵਾ ਉਹਨਾਂ ਦੇ ਬ੍ਰਦਰ ਨੂੰ ਤੇ ਉਹ ਕਹਿਣ ਡੇ ਕਿ ਅੱਜ ਸੰਸਕਾਰ ਦੀ ਸੰਭਾਵਨਾ ਮੁਸ਼ਕਲ ਆ ਕਿਉਂਕਿ ਲੇਟ ਹੋ ਜਾਣਾ।
ਕਿੰਨਾ ਟਾਈਮ ਹੋ ਗਿਆ ਇਹ ਨੌਕਰੀ ਕਰਦੇ?
ਨੌਕਰੀ ਕਰਦੇ ਆ ਜੀ ਇਹਨਾਂ ਨੂੰ 13 ਸਾਲ ਹੋ ਗਏ ਆ।
ਕਿੰਨੇ ਬੱਚੇ ਨੇ?
ਬੱਚੇ ਜੀ ਇੱਕ ਬੇਟੀ ਇਹਨਾਂ ਦੀ।
ਹੋਰ ਪਰਿਵਾਰ ਚ ਕੌਣ ਕੌਣ?
ਹੋਰ ਇਹਨਾਂ ਦੇ ਪਰਿਵਾਰ ਦੇ ਇੱਕ ਬ੍ਰਦਰ ਆ ਜਿਹੜਾ ਉਹ ਜੋਬ ਕਰ ਰਿਹਾ, ਉਹ ਵੀ ਆਰਮੀ 'ਚ ਜੋਬ ਕਰ ਰਿਹਾ। ਦਾਦਾ ਜੀ, ਦਾਦੀ ਜੀ ਆ ਔਰ ਇਹਨਾਂ ਦੀ ਮਾਤਾ ਜੀ ਆ। ਪਿਤਾ ਜੀ ਇਹਨਾਂ ਦੇ ਬਚਪਨ 'ਚ ਅਕਾਲ ਚਲਾਣਾ ਕਰ ਗਏ ਸੀ।
ਤੁਸੀਂ ਨਾਮ ਤੁਹਾਡਾ?
ਸਤਿ ਸ਼੍ਰੀ ਅਕਾਲ। ਮੇਰਾ ਨਾਮ ਮਨਜਿੰਦਰ ਕੌਰ।
ਤੇ ਤੁਹਾਡੇ ਕੀ ਲੱਗਦੇ ਸੀ ਮਲਕੀਤ?
ਮੇਰਾ ਦੋਹਤਾ ਸੀ, ਮੇਰੀ ਨਨਾਣ ਦਾ ਬੇਟਾ ਸੀ।
ਕਿਵੇਂ ਦੁਖਾਂਤ ਵਾਪਰਿਆ?
ਦੁਖਾਂਤ ਫੌਜ 'ਚ ਨੌਕਰੀ ਕਰਦਾ ਸੀ ਤੇ ਉੱਥੇ ਕੰਮ ਕਾਰ ਕਰਦੇ ਕੋਈ ਉਹਦੇ ਸੱਟ ਲੱਗੀ ਆ। ਉਸ ਤੋਂ ਬਾਅਦ ਉਹਨਾਂ ਹਸਪੀਟਲ ਖੜਿਆ ਤੇ ਉੱਥੇ ਉਹਨਾਂ ਨੇ ਮਰਿਆ ਘੋਸ਼ਿਤ ਕਰ ਦਿੱਤਾ ਤੇ ਸਾਡੇ ਪਰਿਵਾਰ ਦੇ ਜੀ ਉੱਥੇ ਮੇਰਾ ਬੱਚਾ ਦੂਸਰਾ ਦੋਤਾ ਵੀ ਗਿਆ ਹੋਇਆ ਲੈਣ ਵਾਸਤੇ, ਅਜੇ ਤੱਕ ਘਰ ਨਹੀਂ।
ਰਿਸ਼ਤੇ ਵਿੱਚ ਤੁਹਾਡੇ ਕੀ ਲੱਗੇ?
ਮੇਰਾ ਦੋਹਤਾ ਸੀ, ਮੇਰੀ ਨਨਾਣ ਦਾ ਬੇਟਾ ਸੀ।
ਦੋਤੇ।
ਮੇਰੇ ਆਪਣੇ ਬੱਚਿਆਂ ਤੋਂ ਵੀ ਜ਼ਿਆਦਾ ਮੇਰਾ ਪਿਆਰਾ ਬੱਚਾ ਸੀ, ਕਿਉਂਕਿ ਮੇਰਾ ਨਨਾਣ ਵੀ ਹੈ ਜੋ ਮੇਰੇ ਨਨਾਣ ਦਾ ਆਦਮੀ ਸੀ, ਛੋਟੇ ਛੋਟੇ ਬੱਚੇ ਛੱਡ ਕੇ ਚਲਾ ਗਿਆ ਸੀ ਤੇ ਸਾਰੇ ਹੀ ਬੱਚਿਆਂ ਦਾ ਪਾਲਣ ਪੋਸ਼ਣ ਅਸੀਂ ਕੀਤਾ ਸੀ।
ਕਿਵੇਂ ਕਿਵੇਂ ਦਾ ਸੁਭਾਅ?
ਬਹੁਤ ਹੀ ਚੰਗਾ ਸੁਭਾਅ ਸੀ, ਇੱਕ ਭਗਤ ਜਿਹਾ ਉਹਦਾ ਸੁਭਾਅ ਸੀ, ਬਹੁਤ ਹੀ ਮਿੱਠਾ ਸੁਭਾਅ ਸੀ, ਜਿੰਨਾ ਕਿ ਮੈਂ ਉਹਦੀ ਸਿਫਤ ਨਹੀਂ ਬੱਚੇ ਦੀ ਕਰ ਸਕਦੀ। ਬਹੁਤ ਚੰਗਾ ਸੁਭਾਅ।
ਪਰਿਵਾਰ ਚ ਹੁਣ ਪਿੱਛੇ ਕੌਣ ਕੌਣ?
ਪਰਿਵਾਰ ਵਿੱਚ ਪਿੱਛੇ ਹੁਣ ਮੇਰੀ ਉਹ ਜਿਹੜੀ ਨੂੰਹ ਰਾਣੀ ਪੋਤਰੀ ਆ ਤੇ ਮੇਰੀ ਨਨਾਣ ਆ, ਤੇ ਉਹਨਾਂ ਦੇ ਅਜੇ ਦਾਦੀ ਦਾਦਾ ਬੁੱਢੇ ਬੈਠੇ ਹੋਏ ਨੇ ਵਿਚਾਰੇ ਸਾਰੇ।
ਪੁੱਤ ਦੀ ਜਿਹੜੀ ਕਿੰਨੀ ਕੁ ਉਮਰ ਹੈ?
ਹਾਂਜੀ।
ਪੋਤਰੀ ਕਿੰਨੇ ਸਾਲ ਦੀ?
ਪੋਤਰੀ 5, 4, 5 ਸਾਲ ਦੀ ਹੈ।